ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਦਸ ਦਿਨਾਂ ਦੀ ਗੱਲ ਕਰਾਂਗੇ। ਸਾਲ ਦੇ ਅਖੀਰਲੇ ਦਿਨਾਂ ਤੱਕ, ਯਾਨੀ ਕਿ ਤੀਹ ਇਕੱਤੀ ਦਸੰਬਰ ਤੱਕ ਮੌਸਮ ਪੰਜਾਬ ਦਾ, ਹਰਿਆਣਾ ਦਾ, ਰਾਜਸਥਾਨ ਦਾ ਕਿਵੇਂ ਦਾ ਰਹਿ ਸਕਦਾ, ਤੁਹਾਨੂੰ ਦੱਸਾਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਉੱਨੀ ਦਸੰਬਰ ਦਾ ਅੱਜ ਦਿਨ ਹੈ ਤੇ ਆਥਣ ਦੇ ਲਗਭਗ ਅੱਠ ਵਜਣ ਜਾ ਰਹੇ ਨੇ। ਪੰਜਾਬ ਦਾ ਮੌਸਮ ਦੇਖੀਏ ਤੇ ਹਰਿਆਣਾ ਦਾ ਦੇਖੀਏ, ਰਾਜਸਥਾਨ ਦਾ ਦੇਖੀਏ ਤੇ ਬਿਲਕੁਲ ਸਾਫ਼ ਇਸ ਵੇਲੇ ਬਣਿਆ ਹੋਇਆ। ਤੜਕੇ ਸਵੇਰੇ ਜਿਹੜੀ ਅੱਜ ਬਹੁਤੇ ਖੇਤਰਾਂ ਦੇ ਵਿੱਚ ਜ਼ਮੀਨੀ ਲੈਵਲ 'ਤੇ ਧੁੰਦ ਸੀ, ਖਾਸ ਕਰ ਮਾਝੇ ਦੇ ਔਰ ਮਾਲਵੇ ਦੇ, ਕੇਂਦਰੀ ਮਾਲਵੇ ਦੇ ਜ਼ਿਲ੍ਹੇ ਔਰ ਹਰਿਆਣਾ ਦੇ ਕੁਝ ਖੇਤਰਾਂ ਦੇ ਵਿੱਚ। ਸੋ ਆਉਂਦੇ ਦਿਨਾਂ ਦੇ ਲਈ ਮੌਸਮ ਵਿਭਾਗ ਨੇ ਅਲਰਟ ਵੀ ਜਾਰੀ ਕੀਤੇ ਨੇ ਤੇ ਚਾਰ ਪੰਜ ਦਿਨਾਂ ਲਈ ਯੈਲੋ ਅਲਰਟ ਜਾਰੀ ਨੇ ਜੀ। ਸੀਤ ਲਹਿਰ ਇਸੇ ਤਰ੍ਹਾਂ ਚੱਲਦੀ ਰਹਿਣੀ ਆ। ਜੇਕਰ ਮੀਂਹ ਵਾਲੇ ਪੱਖੋਂ ਦੇਖੀਏ ਤੇ ਸਿਸਟਮ ਲੱਗਣੇ ਨੇ ਜੀ ਆਉਣ ਵਾਲੇ ਦਿਨਾਂ ਦੇ ਦਰਮਿਆਨ। ਅਗਲੇ ਜਿਹੜੇ ਪੰਦਰਾਂ ਦਿਨ ਨੇ, ਪੰਦਰਾਂ ਦਿਨਾਂ ਦੇ ਵਿਚਕਾਰ ਤਿੰਨ ਸਿਸਟਮ ਆ ਰਹੇ ਨੇ। ਦੋ ਸਿਸਟਮ ਹਲਕੇ ਲੈਵਲ ਦੇ ਨੇ ਤੇ ਇੱਕ ਸਿਸਟਮ ਵੱਡੇ ਪੱਧਰ 'ਤੇ ਪ੍ਰਭਾਵਿਤ ਕਰ ਸਕਦਾ, ਜਿਹੜੇ ਕਿ ਪੰਜਾਬ ਦੇ ਕਹਿ ਲਈਏ ਸੱਤਰ ਅੱਸੀ ਪਰਸੈਂਟ ਖੇਤਰਾਂ ਦੇ ਵਿੱਚ ਮੀਂਹ ਦਰਜ ਕਰਾ ਸਕਦਾ। ਜੇਕਰ ਅਗਲੇ ਚਾਰ ਦਿਨਾਂ ਦੀ ਗੱਲ ਕਰੀਏ, ਯਾਨੀ ਕਿ ਇੱਕੀ ਬਾਈ ਤਰੀਕ ਤੱਕ ਮੌਸਮ ਲਗਭਗ ਠੀਕ ਠਾਕ ਰਹੇਗਾ, ਪੱਛੋਂ ਹਲਕੀ ਰਫ਼ਤਾਰ ਦੇ ਨਾਲ ਚੱਲਦੀ ਰਹਿਣੀ ਹੈ ਅਤੇ ਆਥਣ ਸਵੇਰੇ ਜਿਹੜੀ ਆ ਧੁੰਦ ਦੇ ਨਾਲ ਕੋਹਰਾ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋਵੇਗਾ। ਬਾਈ, ਤੇਈ ਅਤੇ ਚੌਵੀ ਇਹਨਾਂ ਦਿਨਾਂ ਦੇ ਦਰਮਿਆਨ ਇੱਕ ਹਲਕੇ ਲੈਵਲ ਦਾ ਪੱਛਮੀ ਸਿਸਟਮ ਆ ਰਿਹਾ, ਜਿਹੜੇ ਕਿ ਕਹਿ ਲਈਏ ਵੀਹ ਤੀਹ ਪਰਸੈਂਟ ਖੇਤਰਾਂ ਦੇ ਵਿੱਚ ਪੰਜਾਬ ਦੇ, ਉਹ ਵੀ ਖਾਸ ਕਰ ਮਾਝੇ ਦੁਆਬੇ ਦੇ ਖੇਤਰਾਂ ਦੇ ਵਿੱਚ ਹਲਕੇ ਛਰਾਟੇ ਦੇ ਸਕਦਾ ਜੀ। ਅਤੇ ਇਸ ਤੋਂ ਬਾਅਦ ਪੱਚੀ ਤੋਂ ਲੈ ਕੇ ਤੀਹ ਦੇ ਵਿਚਕਾਰ, ਜਾਂ ਕਹਿ ਲਈਏ ਸਾਲ ਦੇ ਅਖੀਰਲੇ ਦਿਨਾਂ ਦੇ ਵਿਚਕਾਰ, ਇੱਕ ਵੱਡੇ ਲੈਵਲ 'ਤੇ ਪੱਛਮੀ ਸਿਸਟਮ ਪ੍ਰਭਾਵਿਤ ਕਰੇਗਾ ਪੰਜਾਬ, ਹਰਿਆਣਾ ਔਰ ਰਾਜਸਥਾਨ ਨੂੰ। ਅਤੇ ਇਹ ਸਿਸਟਮ ਵੱਡੇ ਲੈਵਲ 'ਤੇ ਇੰਨਾ ਵੱਡਾ ਹੋਏਗਾ ਕਿ ਪੰਜਾਬ, ਹਰਿਆਣਾ, ਰਾਜਸਥਾਨ ਤੋਂ ਇਲਾਵਾ ਮੱਧ ਪ੍ਰਦੇਸ਼, ਯੂਪੀ ਔਰ ਕੁਛ ਬੰਗਾਲ ਤੱਕ ਦੇ ਖੇਤਰਾਂ ਨੂੰ ਵੀ ਪ੍ਰਭਾਵਿਤ ਕਰ ਸਕਦਾ ਅਤੇ ਹਲਕੇ ਤੋਂ ਲੈ ਕੇ ਦਰਮਿਆਨੇ ਅਤੇ ਕਿਤੇ ਕਿਤੇ ਤਗੜੀ ਝਾਟੂ ਮੀਂਹਾਂ ਦੀ ਲਵਾ ਸਕਦਾ ਜੀ, ਅਤੇ ਪਹਾੜੀ ਖੇਤਰਾਂ ਦੇ ਵਿੱਚ ਤਗੜੀ ਬਰਫ਼ਬਾਰੀ ਦਾ ਦੌਰ ਇਹ ਸਿਸਟਮ ਲਵਾ ਸਕਦਾ ਹੈ। ਇਸ ਤੋਂ ਬਾਅਦ ਸਾਲ ਦੇ ਚੜ੍ਹਦੇ ਦਿਨਾਂ ਦੇ ਦਰਮਿਆਨ, ਯਾਨੀ ਕਿ ਇੱਕ, ਦੋ, ਤਿੰਨ, ਚਾਰ, ਇਹ ਜਿਹੜੇ ਚਾਰ ਜਨਵਰੀ ਤੱਕ ਦਿਨ ਹੋਣਗੇ, ਇੱਕ ਹੋਰ ਹਲਕੇ ਲੈਵਲ ਦਾ ਸਿਸਟਮ ਜਿਹੜਾ ਹੋਏਗਾ ਉਹ ਪ੍ਰਭਾਵਿਤ ਕਰੇਗਾ ਅਤੇ ਪੰਜਾਬ ਦੇ ਕਹਿ ਲਈਏ ਕਿ ਤੀਹ ਚਾਲੀ ਪਰਸੈਂਟ ਖੇਤਰ ਦੇ ਵਿੱਚ ਮੀਂਹ ਦੇ ਆਸਾਰ ਇੱਕ ਵਾਰ ਫਿਰ ਤੋਂ ਬਣਨਗੇ ਦੋ ਤੋਂ ਲੈ ਕੇ ਪੰਜ ਜਨਵਰੀ ਦੇ ਵਿਚਕਾਰ। ਸੋ ਇਹ ਜੀ ਪੰਜ ਜਨਵਰੀ ਤੱਕ ਦੀ ਅਪਡੇਟ। ਸਿਸਟਮ ਆਉਣੇ ਨੇ ਤਿੰਨ, ਦੋ ਸਿਸਟਮ ਪ੍ਰਭਾਵਿਤ ਕਰਨਗੇ ਹਲਕੇ ਲੈਵਲ 'ਤੇ ਅਤੇ ਇੱਕ ਸਿਸਟਮ ਵੱਡਾ ਹੋਏਗਾ ਪੱਚੀ ਤੋਂ ਲੈ ਕੇ ਤੀਹ ਦੇ ਵਿਚਕਾਰ ਵਾਲਾ। ਅਤੇ ਇਸ ਤੋਂ ਇਲਾਵਾ ਜੇਕਰ ਇੱਕ ਨਜ਼ਰ ਤਾਜ਼ਾ ਰਿਪੋਰਟ 'ਤੇ ਲਾਈਏ ਮੌਸਮ ਵਿਭਾਗ ਦੀ, ਅਗਲੇ ਪੰਜ ਦਿਨਾਂ ਦੇ ਲਈ ਅਲਰਟ ਜਾਰੀ ਕੀਤੇ ਗਏ ਨੇ। ਚੌਵੀ ਪੱਚੀ ਤਰੀਕ ਤੱਕ ਸੀਤ ਲਹਿਰ ਇਸੇ ਤਰ੍ਹਾਂ ਚੱਲਦੀ ਰਹਿਣੀ ਹੈ, ਠੰਡ ਤੋਂ ਕੋਈ ਰਾਹਤ ਨਹੀਂ ਹੈ। ਟੈਂਪਰੇਚਰ ਡਿੱਪ ਕਰਨਗੇ ਇੱਕ ਦੋ ਡਿਗਰੀ ਹੋਰ, ਆਉਂਦੇ ਦਿਨਾਂ ਤੱਕ ਗਿਰਾਵਟ ਜਿਹੜੀ ਹੈ ਟੈਂਪਰੇਚਰਾਂ ਦੇ ਵਿੱਚ ਦਰਜ ਕੀਤੀ ਜਾਵੇਗੀ। ਸੋ ਇਹ ਅਗਲੇ ਦਿਨਾਂ ਦੀ ਅਪਡੇਟ ਆ। ਬਾਕੀ ਜੇਕਰ ਤਬ ਕੋਈ ਤਬਦੀਲੀ ਆਉਂਦੀ ਹੈ ਸਿਸਟਮਾਂ ਦੇ ਵਿੱਚ ਜਾਂ ਫਿਰ ਕੋਈ ਤਾਜ਼ਾ ਅੰਕੜੇ ਆਉਂਦੇ ਆ, ਤੁਹਾਡੇ ਨਾਲ ਸ਼ੇਅਰ ਕੀਤੇ ਜਾਣਗੇ। ਇਜਾਜ਼ਤ ਦਿਓ, ਧੰਨਵਾਦ।